ਅੱਜ ਪੰਜਾਬ ਵਿਧਾਨ ਸਭਾ ਦੇ ਇਸ ਸੈਸ਼ਨ ਦੇ ਆਖਰੀ ਦਿਨ ਬੜਾ ਇੱਕ ਇੰਪੋਰਟੈਂਟ ਬਿਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਪੇਸ਼ ਕੀਤਾ ਗਿਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਪੰਜਾਬ ਦਾ ਜੀਐਸਟੀ ਪੰਜਾਬ ਦਾ ਜੀਐਸਟੀ ਸੋਧਨਾ ਬਿਲ 2024 ਪੇਸ਼ ਕੀਤਾ ਗਿਆ ਜਿਹਦੇ ਨਾਲ ਸਬੰਧਾ ਪੰਜਾਬ ਦੇ ਵਪਾਰੀਆਂ ਦੀਆਂ ਪੰਜਾਬ ਦੇ ਉਹਨਾਂ ਸਟੇਕ ਹੋਲਡਰ ਦੀਆਂ ਜਿਹੜੇ ਵਪਾਰ ਦਾ ਕੰਮ ਕਰਦੇ ਨੇ ਉਹਨਾਂ ਦੀਆਂ ਵੱਡੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਹੋਇਆ ਕਿਉਂਕਿ ਜਿਵੇਂ ਐਕਸਟਰਾ ਨਿਊਟਰਲ ਅਲਕੋਹਲ ENA ਦੇ ਵਿੱਚ ENA ਦੇ ਉੱਤੇ ਪਹਿਲਾਂ GST ਲੱਗਦਾ ਸੀਗਾ ਪਹਿਲਾਂ GST ਟੈਕਸ ਜਿਹੜਾ ਉਹ ENA ਤੇ ਲੱਗਦਾ ਸੀਗਾ ਹੁਣ ਉਹਨੂੰ GST ਦੇ ਪ੍ਰਿਵਿਊ ਚੋਂ ਬਾਹਰ ਕੱਢ ਕੇ ਉਹਨੂੰ ਬੈਟ ਦੇ ਅੰਦਰ ਲਿਆਂਦਾ ਗਿਆਗਾ ਇਹ ਇੱਕ ਵੱਡੀ ਚੇਂਜ ਜਿਹੜੀ ਆ ਪੰਜਾਬ 'ਚ ਹੋਈ ਹੈਗੀ ਪਰ ਨਾਲ ਦੀ ਨਾਲ ਜਿਹੜਾ ਜਿਹੜਾ ਇੰਡਸਟਰੀਅਲ ਪਰਪਸ ਦੇ ਆ ਜਿਹੜਾ ਇੰਡਸਟਰੀਅਲ ਪਰਪਸ ਲਈ ENA ਵਰਤਿਆ ਜਾਂਦਾ ਹੈਗਾ ਉਦੋਂ ਦਾ GST ਲੱਗੂਗਾ ਪਰ ਲੇਕਿਨ ਜਿਹੜਾ ਹਿਊਮਨ ਕੰਜ਼ਮਪਸ਼ਨ ਦੇ ਲਈ ਯਾਨੀ ਕਿ ਅਲਕੋਹਲ 'ਚ ਵਰਤਿਆ ਜਾਂਦਾਗਾ ਉਹਦੂ ਵੈਟ ਦੇ ਵੀ ਲੈਂਦਾਗਾ ਵੱਡੀ ਜੜੀ ਆ ਚੇਂਜ ਹੋਈ ਆ ਇਹਦੇ ਨਾਲ ਹੀ ਜਿੰਨਾ ਵਪਾਰੀਆਂ ਨੇ ਜਾਂ ਜਿਹੜੇ GST ਦੇ ਅੰਦਰ ਰਜਿਸਟਰਡ ਨੇ ਉਹਨਾਂ ਨੇ ਆਪਣਾ ITC ਨਹੀਂ ਲਿਆ ਸੀ ਕਿਸੇ ਨਾ ਕਿਸੇ ਕਾਰਨ ਉਹ ਨਹੀਂ ਆਪਣਾ ਫਾਰਮ ਭਰ ਸਕੇ ਸੀ ਸਮੇਂ ਦੇ ਸਿਰ ਜਿਹੜੀ ਰਿਟਰਨ ਨਹੀਂ ਭਰ ਸਕੇ ਸੀਗੇ ਉਹਨਾਂ ਨੂੰ ਛੋੜ ਦਿੱਤੀ ਗਈ ਆ ਜਿਨ੍ਹਾਂ ਨੇ 30 11 31 11 2021 ਤੱਕ ਉਹ ਆਪਣਾ ਆਈਟੀਸੀ ਜਿਹੜਾ ਇਨਪੁਟ ਟੈਕਸ ਕ੍ਰੈਡਿਟ ਜਿਹੜਾ ਹੈਗਾ ਉਹ ਆਪਣਾ ਕਲੇਮ ਕਰ ਸਕਦੇ ਨੇ ਕਿ ਇਹ ਬਹੁਤ ਵੱਡੀ ਰਾਹਤ ਜਿਹੜੀ ਆ ਪੰਜਾਬ ਦੇ ਵਪਾਰੀਆਂ ਨੂੰ ਮਿਲ ਸਕਦੀ ਆ ਆਈਟੀਸੀ ਰਿਟਰਨ ਇਹਦੇ ਨਾਲ ਹੀ ਜਿੱਥੇ ਕਿਸੇ ਵਪਾਰੀ ਨੂੰ ਕੋਈ ਨੋਟਿਸ ਜਾਰੀ ਹੁੰਦਾ ਸੀ ਕਿਸੇ ਗਲਤੀ ਦੇ ਕਾਰਨ ਜਾਂ ਕਿਸੇ ਕੋਈ ਟੈਕਨੀਕਲ ਖਰਾਬੀ ਦੇ ਕਾਰਨ ਉਹਨੂੰ ਪਹਿਲਾਂ ਸੱਮਣ ਜਾਰੀ ਹੁੰਦੇ ਸੀ ਕਿ ਇਨ ਪਰਸਨਲ ਪੇਸ਼ ਹੋਵੋ ਤੁਸੀਂ ਖੁਦ ਪੇਸ਼ ਹੋਵੋ ਜਿਹੜਾ GSC ਦੇ ਅੰਦਰ ਰਜਿਸਟਰਡ ਹੁੰਦਾ ਸੀਗਾ ਪਰ ਲੇਕਿਨ ਇਹ ਨਵੀਂ ਪ੍ਰਵੀਜ਼ਨ ਕੀਤੀ ਗਈ ਹੈ ਐਮੈਂਡਮੈਂਟ ਕੀਤੀ ਗਈ ਹੈ ਕਿ ਹੁਣ ਖੁਦ ਪੇਸ਼ ਹੋਣ ਦੀ ਬਜਾਏ ਆਪਣੇ ਪਲੀਡਰ ਦੇ ਰਾਹੀਂ ਆਪਣੇ ਐਡਵੋਕੇਟ ਦੇ ਰਾਹੀਂ ਆਪਣੇ ਸੀਏ ਦੇ ਰਾਹੀਂ ਜਿਹੜਾ ਵਪਾਰੀ ਜਿਹੜਾ ਉਹ ਸੰਬੰਧਿਤ ਅਧਿਕਾਰੀ ਕੋਲੇ ਪੇਸ਼ ਹੋ ਸਕਦਾ ਹੈਗਾ ਇਸੇ ਤਰ੍ਹਾਂ ਸੈਕਸ਼ਨ 74A ਦੇ ਵਿੱਚ ਵੱਡੀ ਐਮੈਂਡਮੈਂਟ ਹੋਈ ਹੈ ਕਿ ਜਿਹੜਾ ਪਹਿਲਾਂ ਰਿਟਰਨ ਰਿਪਲਾਈ ਫਾਈਲ ਕਰਨ ਦਾ ਸਮਾਂ ਰਿਟਰਨ ਸਟੇਟਮੈਂਟ ਫਾਈਲ ਕਰਨ ਦਾ ਸਮਾਂ ਰਿਪਲਾਈ ਫਾਈਲ ਕਰਨ ਦਾ ਸਮਾਂ 30 ਦਿਨ ਸੀਗਾ ਉਹ ਬਦਾ ਕੇ 60 ਦਿਨ ਕੀਤਾ ਗਿਆਗਾ ਸੋ ਇਹਦੇ ਨਾਲ ਮੈਂ ਸਮਝਦਾ ਵੱਡੀ ਵਪਾਰੀਆਂ ਨੂੰ ਇਕ ਰਾਹਤਾ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਨੇ 2017 ਦੇ ਵਿੱਚ ਕਿਉਂਕਿ GST ਰਜੀਮ ਜਿਹੜੀ ਆ GST ਟੈਕਸ ਰਜੀਮ 2017 ਚ ਆਈ ਆ 2017 18 2019 20 ਦੇ ਵਿੱਚ ਯਾਨੀ ਕਿ 2017 ਤੋਂ ਲੈ ਕੇ 19 20 ਤੱਕ ਜਿਨ੍ਹਾਂ ਨੇ ਕਿਸੇ ਨਾ ਕਿਸੇ ਕਾਰਨ ਕਿਸੇ ਨਾ ਕਿਸੇ ਕਾਰਨ ਆਪਣਾ ਟੈਕਸ ਦੀ ਰਿਟਰਨ ਦੇ ਵਿੱਚ ਕੋਈ ਨਾ ਕੋਈ ਖਾਮੀ ਹੋਣ ਦੇ ਕਾਰਨ ਆਪਣੀ ਟੈਕਸ ਰਿਟਰਨ ਨਹੀਂ ਭਰੀ ਜੇ ਟੈਕਸ ਨਹੀਂ ਭਰਿਆ ਟੈਕਸ ਟੁੱਟ ਗਿਆ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਆ ਔਰ ਸਾਰੇ ਜਣੇ ਆਪਣਾ ਟੈਕਸ 31/3 31/3 25 ਤੱਕ ਭਰ ਸਕਣਗੇ ਔਰ ਇੰਟਰਸਟ ਜਿਹੜਾ ਵਿਆਜ ਲੱਗਣਾ ਸੀ ਜਾਂ ਪੈਨਲਟੀ ਲੱਗਣੀ ਸੀ ਉਹ ਸਾਰੀ ਖਤਮ ਕੀਤੀ ਗਈ ਆ ਹੁਣ ਸਾਰੇ ਵਪਾਰੀਆਂ ਨੂੰ ਇੱਕ ਵੱਡੀ ਜਿਹੜੀ ਰਾਹਤ ਆ ਪੰਜਾਬ 'ਚ ਮਿਲੀ ਆ ਕਿ ਉਹ ਆਪਣਾ ਟੈਕਸ ਜਿਹੜਾ ਹੈਗਾ 31/3 25 ਤੱਕ ਜੀਐਸਟੀ ਦਾ ਜੇਕਰ ਕੋਈ ਖਾਮੀ ਰਹੀ ਆ ਟੈਕਸ ਨਹੀਂ ਭਰ ਸਕੇ ਉਹ ਭਰ ਦੇਣ ਤਾਂ ਉਹਨਾਂ ਦਾ ਇੰਟਰਸਟ ਤੇ ਜਿਹੜੀ ਪੈਨਲਟੀ ਆ ਉਹ ਬੇਬ ਹੋਊਗੀ ਖਤਮ ਹੋਊਗੀ ਥੈਂਕ ਯੂ